Ready, start. ਸਵੇਰੇ ਸਵੇਰੇ ਫੋਨ ਦੀ ਘੰਟੀ ਵੱਜੀ। ਵੇਖਿਆ ਭਤੀਜੀ ਦੀ ਵੀਡੀਓ ਕਾਲ ਸੀ। ਸਮਾਂ ਤਾਂ ਘੱਟ ਸੀ ਗੱਲ ਕਰਨ ਲਈ, ਪਰ ਫਿਰ ਵੀ ਚੱਕ ਲਿਆ। ਕਾਫ਼ੀ ਦਿਨਾਂ ਤੋਂ ਗੱਲ ਨਹੀਂ ਹੋਈ ਸੀ ਉਸ ਨਾਲ। ਬਾਹਰ ਰਹਿੰਦੇ ਬੱਚਿਆਂ ਨਾਲ ਇਸ ਤਰ੍ਹਾਂ ਜੁੜੇ ਰਹਿਣਾ ਹੀ ਉਹਨਾਂ ਨਾਲ ਪਿਆਰ ਬਣਾਈ ਰੱਖਣ ਵਿੱਚ ਸਹਾਈ ਹੁੰਦਾ ਹੈ। ਰਸੋਈ ਵਿੱਚ ਕੰਮ ਕਰਦਿਆਂ ਕਰਦਿਆਂ ਮੈਂ ਉਸ ਨਾਲ ਵੀ ਘਰ ਦੇ ਤੇ ਬਾਹਰ ਦੇ ਕੰਮਾਂ ਬਾਰੇ ਗੱਲ ਕਰਦੀ ਰਹੀ। ਕੁਝ ਖਾਣ ਵਾਲੀਆਂ ਚੀਜ਼ਾਂ ਬਣਾਉਣਾ ਵੀ ਦੱਸੀ ਗਈ ਜੋ ਉਸਨੇ ਪੁੱਛਿਆ। ਮੈਂ ਕਿਹਾ, ਤੂੰ ਇਹ ਵਰਦੀ ਕਿੱਥੋਂ ਦੀ ਪਾਈ ਹੈ? ਤਾਂ ਉਸਨੇ ਕਿਹਾ, ਕੰਮ 'ਤੇ ਹਾਂ, ਇਹ ਇੱਥੋਂ ਦੀ ਵਰਦੀ ਹੈ, ਨਵਾਂ ਕੰਮ ਹੈ, ਨਾਈਟ ਸ਼ਿਫਟ ਵੀ ਲੱਗਦੀ ਹੈ, ਥੋੜ੍ਹੀ ਦੇਰ ਦੀ ਬਰੇਕ ਹੋਈ ਸੀ। ਮੈਂ ਕਿਹਾ, ਤੁਹਾਡੇ ਨਾਲ ਗੱਲ ਹੀ ਕਰ ਲਵਾਂ। ਪਰ ਮੈਂ ਉਸਨੂੰ ਅੱਗੋਂ ਟੋਕਿਆ ਕਿ ਬੇਟਾ, ਕੰਮ 'ਤੇ ਨਾ ਕਿਹਾ ਕਰ, ਐਨਾ ਪੜ੍ਹ ਲਿਖ ਕੇ ਤੂੰ ਜਦੋਂ ਕੰਮ 'ਤੇ ਹਾਂ ਕਹਿਨੀ ਏਂ ਤਾਂ ਮੈਨੂੰ ਚੰਗਾ ਨਹੀਂ ਲੱਗਦਾ। ਚਲੋ, ਇਸੇ ਤਰ੍ਹਾਂ ਕੁਝ ਦੇਰ ਗੱਲਾਂ ਕਰਕੇ ਮੈਂ ਫੋਨ ਕੱਟਣ ਲਈ ਕਿਹਾ, ਕਿਉਂਕਿ ਮੈਂ ਡਿਊਟੀ ਜਾਣ ਲਈ ਤਿਆਰ ਹੋਣਾ ਸੀ। ਰਸਤੇ ਵਿੱਚ ਜਾਂਦਿਆਂ ਮੈਂ ਆਪਣੀ ਇੱਕ ਵਿਦਿਆਰਥਣ ਕੋਲ ਐਕਟਿਵਾ ਰੋਕ ਲਈ। ਉਹ ਇੱਕ ਕੋਠੀ ਵਿੱਚੋਂ ਐਕਟਿਵਾ ਬਾਹਰ ਕੱਢ ਰਹੀ ਸੀ। ਮੈਂ ਆਪਣੇ ਘਰ ਵਿੱਚ ਸਾਫ਼ ਸਫਾਈ ਵਾਸਤੇ ਕਿਸੇ ਕੰਮ ਵਾਲੀ ਦਾ ਪੁੱਛਣਾ ਸੀ, ਕਿਉਂਕਿ ਉਸ ਲੜਕੀ ਦੀ ਮੰਮੀ ਲੋਕਾਂ ਦੇ ਘਰਾਂ ਵਿੱਚ ਕੰਮ ਕਰਦੀ ਸੀ। ਉਸ ਬਾਰੇ ਮੈਨੂੰ ਪਹਿਲਾਂ ਹੀ ਪਤਾ ਸੀ। ਉਸ ਲੜਕੀ ਨੇ ਮੈਨੂੰ ਬਹੁਤ ਵਧੀਆ ਢੰਗ ਨਾਲ ਗੁੱਡ ਮਾਰਨਿੰਗ ਕੀਤਾ ਤੇ ਹਾਲ ਚਾਲ ਪੁੱਛਿਆ। ਮੈਂ ਉਸਦੇ ਇਸ ਵਧੀਆ ਅੰਦਾਜ਼ 'ਤੇ ਖੁਸ਼ ਵੀ ਹੋਈ, ਪਰ ਹੈਰਾਨ ਵੀ ਬਹੁਤ ਹੋਈ, ਕਿਉਂਕਿ ਉਹ ਵਿਗੜੀ ਹੋਈ ਤੇ ਪੜ੍ਹਨ ਵਿੱਚ ਵੀ ਬਹੁਤ ਨਲਾਇਕ ਸੀ। ਸਕੂਲ ਵਿੱਚ ਸਾਰੇ ਅਧਿਆਪਕਾਂ ਤੋਂ ਚੰਗੀ ਡਾਂਟ ਪੈਂਦੀ ਸੀ ਉਸਨੂੰ। ਮੈਂ ਪੁੱਛਿਆ, ਬੇਟਾ ਇੱਥੇ ਕਿਵੇਂ?
ਤਾਂ ਉਸਨੇ ਕਿਹਾ, ਇਸ ਕੋਠੀ ਵਿੱਚ ਮੰਮੀ ਕੰਮ ਕਰਦੇ ਸੀ। ਹੁਣ ਸਾਰੇ ਬਾਹਰ ਚਲੇ ਗਏ, ਅਸੀਂ ਹੀ ਸੰਭਾਲ ਕਰਦੇ ਹਾਂ ਇਸ ਕੋਠੀ ਦੀ। ਕੀ ਕਰ ਰਹੇ ਹੋ? ਬੜੇ ਵਧੀਆ ਤਿਆਰ ਹੋਏ ਹੋ, ਐਨੇ ਸੋਹਣੇ ਕੱਪੜੇ ਪਾ ਕੇ, ਗਲ ਵਿੱਚ ਪਰਸ ਲਮਕਾ ਕੇ ਕਿੱਥੇ ਜਾ ਰਹੇ ਹੋ? ਉਸਨੇ ਕਿਹਾ, ਜੌਬ ਕਰਦੀ ਹਾਂ ਮੈਡਮ, ਡਿਊਟੀ ਪਰ ਜਾ ਰਹੀ ਹੂੰ। ਤਾਂ ਮੈਂ ਇੱਕਦਮ ਚੁੱਪ ਕਰ ਗਈ, ਪਰ ਉਸਦੀ ਪ੍ਰਸ਼ੰਸਾ ਕਰਨੀ ਵੀ ਜ਼ਰੂਰੀ ਸੀ, ਇਸ ਲਈ ਕਿਹਾ, ਬੇਟਾ ਬਹੁਤ ਵਧੀਆ। ਕਿੱਥੇ ਜੌਬ ਕਰ ਰਹੇ ਹੋ? ਮੈਡਮ, ਮੈਂ ਕੰਪਿਊਟਰ ਦਾ ਕੋਰਸ ਕਰਕੇ ਉਸੇ ਸੈਂਟਰ ਵਿੱਚ ਲੱਗ ਗਈ। ਮੰਮੀ ਉਹਨਾਂ ਦੇ ਘਰ ਹੀ ਕੰਮ ਕਰਦੀ ਹੈ ਜਿਨ੍ਹਾਂ ਦਾ ਸੈਂਟਰ ਹੈ, ਕੰਮ ਵੀ ਘੱਟ ਹੀ ਕਰਨ ਦਿੰਦੀ ਹਾਂ। ਹੁਣ ਮੈਂ ਉਹਨਾਂ ਦੇ ਬਾਕੀ ਸਾਰੇ ਘਰ ਛੁਡਾ ਦਿੱਤੇ। ਹੁਣ ਕੰਮ ਹੁੰਦਾ ਵੀ ਨੀ ਜ਼ਿਆਦਾ ਮੰਮੀ ਤੋਂ, ਸੈਂਟਰ ਵਾਲਿਆਂ ਦੇ ਘਰ ਵਿੱਚ ਹੀ ਕੰਮ ਕਰਦੇ ਹਨ ਬਸ। ਹੁਣ ਬਹੁਤ ਮਦਦ ਕਰਦੇ ਹਨ ਉਹ। ਆਹ ਕੱਪੜੇ ਵੀ ਉਹਨਾਂ ਦੇ ਬੱਚਿਆਂ ਦੇ ਹੀ ਹਨ। ਅਸੀਂ ਸਾਰੇ ਭੈਣ ਭਰਾ ਉਹਨਾਂ ਦੀ ਮਦਦ ਨਾਲ ਵਧੀਆ ਪੜ੍ਹ ਗਏ ਹਾਂ। ਮੈਡਮ, ਮੇਰਾ ਭਰਾ ਗੱਡੀ ਚਲਾਉਂਦਾ ਹੈ ਉਹਨਾਂ ਦੀ। ਆਹ ਐਕਟਿਵਾ ਇਹ ਕੋਠੀ ਵਾਲਿਆਂ ਦੀ ਹੈ। ਉਹਨਾਂ ਦਾ ਸਾਰਾ ਸਾਮਾਨ ਹੁਣ ਅਸੀਂ ਹੀ ਵਰਤਦੇ ਹਾਂ। ਸੌਰੀ ਮੈਡਮ, ਕੰਮ ਵਾਲੀ ਦਾ ਤਾਂ ਮੈਨੂੰ ਕੋਈ ਪਤਾ ਨੀ, ਮੇਰਾ ਡਿਊਟੀ ਦਾ ਟਾਈਮ ਹੋ ਗਿਆ, ਕਹਿ ਕੇ ਐਕਟਿਵਾ 'ਤੇ ਬੈਠ ਕੇ ਹਵਾ ਨਾਲ ਗੱਲਾਂ ਕਰਦੀ ਬੜੀ ਤੇਜ਼ੀ ਨਾਲ ਚਲੀ ਗਈ। ਮੈਂ ਕੰਮ ਅਤੇ ਜੌਬ ਬਾਰੇ ਫਰਕ ਮਹਿਸੂਸ ਕਰਦੀ ਉਹਦੇ ਪਿੱਛੇ-ਪਿੱਛੇ ਜਾ ਰਹੀ ਸੀ। ਸੋਚਾਂ ਵਿੱਚ ਪਈ ਮੇਰੇ ਤੋਂ ਐਕਟਿਵਾ ਵੀ ਚੰਗੀ ਤਰ੍ਹਾਂ ਨਹੀਂ ਸੀ ਚੱਲ ਰਹੀ।